ਹਾਂਜੀ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਜੀ ਤੁਹਾਡਾ ਆਜ਼ਾਦ ਜਰਮਨ ਪੇਜ ਦੇ ਉੱਤੇ। ਠੀਕ ਹੈ ਜੀ, ਅੱਜ ਆਪਾਂ ਗੱਲ ਕਰਦੇ ਹਾਂ, ਜਿਹੜੀ ਫੋਟੋ ਲੱਗੀ ਆ ਨਾ ਉੱਤੇ, ਦੇਖੋ ਧਿਆਨ ਨਾਲ। ਦੋ ਪਰਿਵਾਰਾਂ ਦੀ ਮੌਤ ਹੋਈ ਆ, ਦੋ ਪਰਿਵਾਰ ਉਜੜੇ ਆ, ਠੀਕ ਹੈ। ਕਿਹਦੇ ਕਰਕੇ? ਸਿਰਫ ਇੱਕ ਸਰਕਾਰ ਦੀ ਨਾਕਾਮੀ ਕਰਕੇ, ਠੀਕ ਹੈ। ਦੋ ਪਰਿਵਾਰ ਖਤਮ ਹੋਏ ਆ, ਬਿਲਕੁਲ ਹੀ ਖਤਮ ਹੋਏ ਆ ਦੋ ਪਰਿਵਾਰ, ਠੀਕ ਹੈ। ਯਾਰ ਤੁਸੀਂ ਕੋਈ ਸਾਈਨ ਬੋਰਡ ਲਾ ਦਿਓ ਯਾਰ ਕਿਲੋਮੀਟਰ ਤੇ, ਡੇਢ ਕਿਲੋਮੀਟਰ ਤੇ ਯਾਰ, ਮੈਪ ਤੇ ਸੜਕ ਤੁਸੀਂ ਕਿੱਦਾਂ ਚੜਾ ਦਿੰਦੇ ਹੋ ਯਾਰ, ਹਨਾ? ਮੈਪ ਤੇ ਸੜਕ ਚੜੀ ਹੋਈ ਹੈ ਯਾਰ, ਸਿੱਧਾ ਆ ਕੇ ਵੇਖ ਲਓ। ਹੁਣ ਕਿਸੇ ਨੂੰ ਕੀ ਪਤਾ ਯਾਰ, ਹਨਾ? ਹੁਣ ਆਪਾਂ ਮੈਂ ਹੀ ਆ, ਮੈਂ ਕਿਸੇ ਰਸਤੇ ਜਾਣ ਡਿਆ ਯਾਰ, ਹਨਾ? ਠੀਕ ਹੈ, ਮੈਂ ਕਿਸੇ ਰਸਤੇ ਤੇ ਜਾਣ ਡਿਆ, ਮੈਨੂੰ ਕੀ ਪਤਾ ਯਾਰ ਅੱਗੋਂ, ਜਦੋਂ ਉੱਥੇ ਕੁਝ ਲੱਗਾ ਹੀ ਨਹੀਂ ਹੈਗਾ, ਮੈਨੂੰ ਕੀ ਪਤਾ ਅੱਗੋਂ ਯਾਰ ਪੁਲ ਨਹੀਂ ਬਣਿਆ, ਠੀਕ ਹੈ, ਜਾਂ ਸੜਕ ਖਰਾਬ ਜਾਂ ਕੁਛ ਯਾਰ, ਕੁਛ ਵੀ ਯਾਰ ਇਦਾਂ ਦਾ ਸੀਨ, ਹਨਾ? ਆਪਾਂ ਨੂੰ ਕਿਹੜਾ ਪਤਾ ਲੱਗਦਾ। ਇਹ ਆਪਣੇ ਇੰਡੀਅਨ ਗੌਰਮੈਂਟ ਦੀ, ਠੀਕ ਹੈ, ਨਾਕਾਮੀ ਹੈ, ਬਹੁਤ ਵੱਡੀ ਨਾਕਾਮੀ ਯਾਰ। ਕਿਸੇ ਦਾ ਦੋ ਪਰਿਵਾਰ ਉਜੜੇ ਆ, ਠੀਕ ਹੈ, ਦੋ ਪਰਿਵਾਰ ਕੋਈ ਮਾੜੀ ਮੋਟੀ ਗੱਲ ਨਹੀਂ ਹੁੰਦੀ ਹੈਗੀ ਯਾਰ, ਠੀਕ ਹੈ। ਸਰਕਾਰ ਕੀ ਕਰੇਗੀ? ਲੱਖ ਲੱਖ, ਸਵਾ ਸਵਾ ਲੱਖ ਰੁਪਈਆ ਦੇ ਦੇਗੀ, ਹਨਾ, ਮੁਆਵਜ਼ਾ ਜੀ, ਮੁਆਵਜ਼ਾ ਲੈ ਲਓ। ਉਹਦਾ ਕੀ ਕਰੇਗਾ ਯਾਰ, ਜੇ ਕੋਈ ਰਹਿ ਵੀ ਗਿਆ ਇੱਕ ਅੱਧਾ ਜੀ ਮਗਰ, ਜੇ ਕੋਈ ਘਰ ਕੋਈ ਬਜ਼ੁਰਗ ਰਹੇ ਨਾ ਕੁਛ, ਉਹਦਾ ਕੀ ਕਰੇਗਾ ਯਾਰ, ਜਿਹਦਾ ਪਰਿਵਾਰ ਹੀ ਨਹੀਂ ਰਿਹਾ? ਠੀਕ ਹੈ, ਗੱਲਾਂ ਤੇ ਤੁਸੀਂ ਬੜੀਆਂ ਵੱਡੀਆਂ ਵੱਡੀਆਂ ਮਾਰਦੇ ਹੋ, ਅਸੀਂ ਇੰਡੀਆ 'ਚ ਆਹ ਕਰਤਾ ਜੀ, ਉਹ ਕਰਤਾ, ਇਹ ਕਰਤਾ। ਯਾਰ ਕਿਸਾਨ ਹੈ ਫੇਰ ਜਾ ਕੇ ਬੈਠੇ ਆ ਧਰਨਿਆਂ ਦੇ ਵਿਚਾਰੇ, ਹਨਾ? ਮੈਂ ਵੀ ਯਾਰ ਕਿਸਾਨ ਦਾ ਪੁੱਤਰ ਆ, ਦੁੱਖ ਲੱਗਦਾ ਯਾਰ, ਠੀਕ ਹੈ। ਸੌ ਦਿਨਾਂ ਤੋਂ ਉੱਪਰ ਹੋ ਗਿਆ ਸਾਡੇ ਸ਼ਹਿਰ ਸਮਾਣੇ ਦੇ ਵਿੱਚ ਫੌਜੀ ਸਾਹਿਬ ਬੈਠੇ ਨੇ ਟਾਵਰ ਉੱਤੇ, ਠੀਕ ਹੈ। ਕਿਹਦੇ ਕਰਕੇ? ਸਿਰਫ ਸਿਰਫ ਇੱਕ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਰੋਕਣ ਕਰਕੇ, ਠੀਕ ਹੈ। ਕੀ ਯਾਰ ਆਪਾਂ ਕੀ ਸਰਕਾਰ ਨੂੰ ਯਾਰ ਕਰਨਾ ਕੀ ਚਾਹੁੰਦੀ ਹੈ ਸਰਕਾਰ ਯਾਰ? ਇੰਨੀ ਸਿੱਖਾਂ ਦੇ ਖਿਲਾਫ ਹੋ ਗਈ, ਸਿੱਖਾਂ ਦੇ ਵੀ ਕੀ ਯਾਰ, ਉਹ ਤੇ ਆਪਣੇ ਲੋਕਾਂ ਦੇ ਨਹੀਂ ਬਣੀ ਹੈਗੀ, ਹਨਾ? ਠੀਕ ਹੈ, ਸਾਨੂੰ ਕਹਿ ਦਿੰਦੇ ਨੇ ਜੀ ਇਹ ਆਪਣਾ ਅਲੱਗ ਰਾਜ ਮੰਗਦੇ ਨੇ ਜੀ, ਆਹ ਕਰਦੇ ਨੇ, ਉਹ ਕਰਦੇ। ਯਾਰ ਹੋਰ ਬੰਦਾ ਜਾਏ ਕਿੱਥੇ? ਠੀਕ ਹੈ, ਠੰਡ ਕਿੰਨੀ ਕੁ ਪੈਣ ਡਈ ਹੈ ਯਾਰ, ਠੀਕ ਹੈ, ਬਹੁਤ ਜ਼ਿਆਦਾ ਠੰਡ ਐਤਕੀ ਇੰਡੀਆ ਦੇ ਵਿੱਚ ਵੀ ਬਹੁਤ ਜ਼ਿਆਦਾ ਠੰਡ ਪਈ ਆ। ਸੌ ਦਿਨ ਤੋਂ ਉੱਪਰ ਹੋ ਗਿਆ ਟਾਵਰ ਤੇ ਬੈਠੇ ਆ, ਹਨਾ? ਸਾਡੇ ਇੱਧਰ ਕਿਸਾਨ ਧਰਨੇ ਤੇ ਬੈਠੇ ਆ, ਹਨਾ? ਠੀਕ ਹੈ, ਕੁਛ ਨਹੀਂ ਯਾਰ, ਕੋਈ ਕਾਨੂੰਨ ਨਹੀਂ ਹੈਗਾ, ਕੋਈ ਕੁਛ ਨਹੀਂ। ਕਿਸਾਨਾਂ ਲਈ ਯਾਰ ਬੈਰੀਕੇਡ ਵੀ ਬਣ ਜਾਂਦੇ ਆ ਐਡੇ ਐਡੇ ਵੱਡੇ, ਹਨਾ? ਪਤਾ ਨਹੀਂ ਕਿੱਲਾਂ ਕੁੱਲਾਂ ਬੜਾ ਕੁਛ ਲਾ ਦਿੰਦੇ ਨੇ। ਦੀਪ ਸਿੱਧੂ ਬਾਈ ਵਿਚਾਰਾ ਮਰਵਾਤਾ ਬਿਨਾਂ ਗੱਲੋਂ, ਠੀਕ ਹੈ, ਜਿੰਨੇ ਮਾੜੀ ਮੋਟੀ ਆਵਾਜ਼ ਚੱਕੀ। ਇੱਕ ਯਾਰ ਸੱਚ ਹੋਰ ਗੱਲ ਦੱਸਦਾ, ਸਰਕਾਰ ਇਹ ਚੀਜ਼ਾਂ ਵੱਲ ਬਹੁਤ ਧਿਆਨ ਦਿੰਦੀ ਹੈ। ਮੈਂ ਨਾ ਇੱਕ ਖਬਰ ਸੁਣਦਾ ਪਿਆ ਸੀ ਯਾਰ, ਕੱਲ੍ਹ ਦੀ ਖਬਰ, ਅੱਜ ਛੱਬੀ ਜਨਵਰੀ ਸੀ ਨਾ, ਤੇ ਕੱਲ੍ਹ ਦੀ ਖਬਰ ਆ ਯਾਰ, ਹਨਾ? ਇੱਕ ਨਿਊਜ਼ ਚੈਨਲ, ਦਿੱਲੀ ਦਾ ਕੋਈ ਨਿਊਜ਼ ਚੈਨਲ ਖਬਰ ਦੇਣ ਡਿਆ ਸੀ, ਕਹਿੰਦਾ ਇੱਥੇ ਜੀ ਪੰਜਾਬ ਨੰਬਰ ਦੀਆਂ ਬੜੀਆਂ ਗੱਡੀਆਂ ਘੁੰਮਦੀਆਂ ਪਈਆਂ ਨੇ ਦਿੱਲੀ ਦੇ ਵਿੱਚ ਜੀ, ਹਨਾ, ਉਹ ਗੱਡੀਆਂ ਰੋਕ ਲਾਈ ਜਾਵੇ। ਪਹਿਲਾਂ ਸਾਲਿਓ ਇੱਕ ਗੱਲ ਸੋਚੇ, ਪਹਿਲਾਂ ਤੁਹਾਨੂੰ ਸਾਡੇ ਨਾਮ ਤੋਂ, ਦਸਤਾਰ ਤੋਂ ਸਾਡੀ ਤੋਂ ਡਰ ਲੱਗਦਾ ਸੀ, ਠੀਕ ਹੈ। ਹੁਣ ਤੁਸੀਂ ਕਹਿਣ ਲੱਗ ਗਏ ਪੰਜਾਬ ਨੰਬਰ ਦੀਆਂ ਗੱਡੀਆਂ ਘੁੰਮਦੀਆਂ, ਉਹ ਤੋਂ ਵੀ ਡਰ ਲੱਗਣ ਲੱਗ ਗਿਆ। ਯਾਰ ਤੁਸੀਂ ਚਾਹੁੰਦੇ ਕੀ ਹੋ ਯਾਰ? ਤੁਹਾਡੇ ਤੋਂ ਕੁਝ ਸੰਭਾਲਿਆ ਤੇ ਜਾਂਦਾ ਨਹੀਂ ਯਾਰ, ਤੁਸੀਂ ਚਾਹੁੰਦੇ ਕੀ ਹੋ? ਮਾੜੀ ਮੋਟੀ ਸ਼ਰਮ ਕਰੋ ਯਾਰ, ਮੋਦੀ ਸਰਕਾਰ ਨੂੰ ਵੀ ਮਾੜੀ ਮੋਟੀ ਸ਼ਰਮ ਚਾਹੀਦੀ ਹੈ ਯਾਰ, ਕੋਈ ਚੱਜ ਦਾ ਕੰਮ ਕਰੇ ਯਾਰ, ਹਨਾ? ਆਹ ਵੇਖ ਲਓ, ਪਰਿਵਾਰ ਖਤਮ ਕਰਤਾ, ਉਧਰੋਂ ਕਿਸਾਨ ਬੈਠੇ ਧਰਨੇ ਤੇ ਸਾਡੇ ਸਮਾਣੇ ਸ਼ਹਿਰ ਦੇ ਵਿੱਚ, ਠੀਕ ਹੈ। ਫੌਜੀ ਸਾਹਿਬ ਟਾਵਰ ਦੇ ਉੱਤੇ ਬੈਠੇ ਨੇ, ਹਨਾ? ਸੌ ਦਿਨ ਤੋਂ ਉੱਪਰ ਹੋ ਗਿਆ ਉਹਨਾਂ ਨੂੰ ਯਾਰ, ਹੈ ਨਾ। ਉੱਧਰੋਂ ਉਹ ਵਿਚਾਰੇ ਬੈਠੇ ਠੰਡ ਦੇ ਵਿੱਚ, ਹੈ ਨਾ, ਬੁਰਾ ਹਾਲ। ਉਹ ਕਈ ਵਾਰ ਨਾ ਵੀਡੀਓ ਕਾਲ 'ਤੇ ਲਾਈਵ ਹੋਏ ਹੁੰਦੇ ਆ ਨਾ, ਕਈ ਵਾਰ ਵਿਖਾਉਂਦੇ ਆ ਯਾਰ, ਇੰਨਾ ਕੁ ਜ਼ਿਆਦਾ ਬੁਰਾ ਹਾਲ ਠੰਡ ਦਾ। ਯਾਰ ਮਾੜਾ ਮੋਟਾ ਸੋਚੋ ਯਾਰ, ਸਾਡਾ ਭਾਈ ਅੰਮ੍ਰਿਤਪਾਲ ਸਿੰਘ ਡਿਬਰੂਗੜ੍ਹ ਜੇਲ੍ਹ 'ਚ ਸੁੱਟਤਾ ਐਨ ਐਸ ਏ ਲਾ ਕੇ, ਕੋਈ ਕਸੂਰ ਨਹੀਂ, ਵਾਸਤਾ ਨਹੀਂ, ਹੈ ਨਾ। ਜਿੱਤਿਆ ਹੋਇਆ ਐਮ ਪੀ ਹਜੇ ਤੱਕ ਡਿਬਰੂਗੜ੍ਹ ਜੇਲ੍ਹ 'ਚ ਬੈਠਾ। ਉਹ ਯਾਰ ਆਹ ਵੇਖੋ, ਤੁਹਾਡੇ ਅੱਗੇ ਹੱਥ ਜੁੜੇ ਨੇ ਯਾਰ, ਠੀਕ ਹੈ, ਬਖਸ਼ ਦਿਓ ਯਾਰ, ਖਾਣ ਦਿਓ ਰੋਟੀ ਯਾਰ ਕਮਾ ਕੇ, ਠੀਕ ਹੈ। ਤਾਂ ਹੀ ਤੇ ਸਾਡੇ ਵਰਗੇ ਬਾਹਰ ਨੂੰ ਭੱਜਦੇ ਨੇ, ਇਹੀ ਗੱਲ ਤੋਂ ਬਾਹਰ ਨੂੰ ਭੱਜਦੇ ਨੇ ਯਾਰ, ਠੀਕ ਹੈ। ਆਪਣੇ ਜਿਹੜੇ ਕੰਮ ਨੇ ਆ, ਹੱਥ ਜੁੜੇ ਨੇ, ਆਪਣੇ ਕੰਮਾਂ ਵੱਲ ਸਰਕਾਰ ਵੇਖ ਲੇ, ਠੀਕ ਹੈ, ਨਾ ਕੋਈ ਵੇਖੇ ਯਾਰ ਕਿਸੇ ਵੱਲ, ਆਪਣੇ ਕੰਮਾਂ ਵੱਲ ਹੀ ਵੇਖ ਲੇ ਯਾਰ, ਠੀਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਵਿੱਚ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।